ਪਿੱਛੇ ਜੇ ਹਰਪਾਲ ਚੀਮਾ ਆਪਣਾ ਵਿੱਤ ਮੰਤਰੀ ਇੱਕ ਐਸਓਈ ਸਕੂਲ ਦੇ ਵਿੱਚ ਗਿਆ, ਕੰਪਿਊਟਰ ਲੈਬ ਦੇ ਵਿੱਚ, ਉੱਥੇ ਜੇ ਕਿਸੇ ਬੱਚੇ ਨੂੰ ਪੁੱਛਿਆ, ਉਸ ਬੱਚੇ ਨੂੰ ਜਵਾਬ ਨਹੀਂ ਆਇਆ ਕੰਪਿਊਟਰ ਦਾ। ਉਹਨੇ ਨਾਲ ਦੀ ਨਾਲ ਫੈਸਲਾ ਕਰ ਲਿਆ ਕਿ ਇਸ ਸਕੂਲ ਦੇ ਕੰਪਿਊਟਰ ਅਧਿਆਪਕ ਪੜ੍ਹਾਉਂਦੇ ਨਹੀਂ। ਇਹੋ ਜਿਹੇ ਆਪਣੇ ਮੰਤਰੀ ਹੈਗੇ ਜਿਹੜੇ ਸਾਲ ਭਰ ਐਗਜ਼ਾਮ ਤੋਂ ਬਾਅਦ ਫੈਸਲਾ ਨਹੀਂ ਕਰ ਸਕਦੇ ਅਸੀਂ ਅਧਿਆਪਕ ਕਿ ਬੱਚਾ ਕਿਸ ਤਰ੍ਹਾਂ ਦਾ ਹੈਗਾ, ਇਹ ਦੋ ਮਿੰਟਾਂ 'ਚ ਫੈਸਲਾ ਕਰ ਲੈਂਦੇ ਆ। ਤੇ ਜੇ ਉਸੇ ਵਿੱਤ ਮੰਤਰੀ ਹਰਪਾਲ ਚੀਮਾ ਨੂੰ ਪੁੱਛ ਲਿਆ ਜਾਵੇ, ਤੂੰ ਵਿੱਤ ਮੰਤਰੀ ਹੈ, ਤੈਨੂੰ ਡਿਮਾਂਡ ਐਂਡ ਸਪਲਾਈ the definition ਪਤਾ ਹੈ, ਉਹਨੂੰ ਆਉਂਦੀ ਨਹੀਂ ਹੋਣੀ, ਤੇ ਕੀ ਅਸੀਂ ਵਿੱਤ ਮੰਤਰੀ ਕੁਰਸੀ ਤੋਂ ਲਾਹ ਦਈਏ? ਇਸ ਲਈ ਕਿਸੇ ਅਧਿਆਪਕ ਨੂੰ ਜੱਜ ਕਰਨਾ ਹੈ, ਉਹਦੇ ਸਾਲ ਭਰ ਦੇ, ਉਹਦੇ ਪੰਜ ਸਾਲਾਂ ਦੇ ਨਤੀਜੇ ਚੈੱਕ ਕਰੋ, ਉਹਨਾਂ ਦੇ ਬੱਚੇ ਕਿੱਥੇ ਲੱਗ ਗਏ, ਕਿੱਥੇ ਨਾ ਲੱਗੇ, ਉਹ ਚੈੱਕ ਕਰੋ। ਪੰਜ ਮਿੰਟਾਂ ਵਿੱਚ ਐ ਜੇ ਸਿੱਖਿਆ ਮੰਤਰੀ, ਸੌਰੀ, ਜ਼ਿਲ੍ਹਾ ਸਿੱਖਿਆ ਅਫਸਰ ਕੋਲ ਕੋਈ ਜਾਦੂ ਦੀ ਛੜੀ ਨਹੀਂ, ਉਹ ਚੈੱਕ ਕਰ ਲੇ ਕਿ ਅਧਿਆਪਕ ਪੜ੍ਹਾਉਂਦਾ ਜਾਂ ਨਹੀਂ ਪੜ੍ਹਾਉਂਦਾ। ਹੋ ਸਕਦਾ ਉਹ ਕਿਸੇ ਵੇਲੇ ਬੱਚਾ ਸਕੂਲ 'ਚ ਨਾ ਆਇਆ ਹੋਵੇ, ਉਸ ਬੱਚੇ ਦੀ ਸ਼ਮਤਾ ਘੱਟ ਹੋਵੇ, ਪਰ ਇੱਕ ਬੱਚੇ ਦੇ ਰਿਸਪੌਂਸ ਨੂੰ ਜੱਜ ਨਹੀਂ ਕੀਤਾ ਜਾ ਸਕਦਾ। ਪਰ ਇਹੋ ਜਿਹੇ ਅਫਸਰਾਂ ਨੂੰ ਜਦੋਂ ਤੱਕ ਆਪਾਂ ਨੱਥ ਨਹੀਂ ਪਾਉਂਦੇਗੇ, ਸਬਕ ਨਹੀਂ ਸਿਖਾਉਂਦੇਗੇ, ਇਹਨਾਂ ਤੇ ਘਮੰਡ ਨਹੀਂ ਚੂਰ ਚੂਰ ਕਰਦੇਗੇ, ਉਦੋਂ ਤੱਕ ਇਹਨਾਂ ਨੂੰ ਅਕਲ ਨਹੀਂ ਆਉਣੀ। ਅੱਜ ਜਿਹੜਾ ਧਰਨਾ ਆਪਣਾ ਬਾਹਰ ਲੱਗਿਆ ਹੈ, ਇਹਨਾਂ ਅਫਸਰਾਂ ਤੋਂ ਆਪਾਂ ਮਾਫੀ ਮੰਗਵਾਈਏ ਇੱਥੇ ਖੜ ਕੇ ਬਚਾ ਦੇ, ਫੇਰ ਮਜ਼ਾ ਆਊਗੀ। ਆਪਾਂ ਅਧਿਆਪਕ ਹੈ ਤੇ ਅਫਸਰ, ਇਹਨਾਂ ਦੇ ਅਫਸਰੀ ਦਾ ਗੁਮਾਨ ਭਰਨਾ ਜ਼ਰੂਰੀ ਹੈ। ਅੱਜ ਆਪਾਂ ਸਾਰੇ ਇਹਨਾਂ ਅਫਸਰਾਂ ਦੀ ਅਫਸਰੀ ਦਾ ਗੁਮਾਨ ਭਰਨ ਲਈ ਇਕੱਠੇ ਹੋਏ ਆ। ਇਹਨਾਂ ਨੂੰ ਤਾਂ ਤਮੀਜ਼ ਨਹੀਂ, ਇਹਨੇ ਬਦਤਮੀਜ਼ੀ ਨਾਲ ਬੋਲਦੇ ਆ। ਆਪਾਂ ਬਹੁਤ ਤਹਿਜ਼ੀਬ ਨਾਲ, ਬਹੁਤ ਤਮੀਜ਼ ਨਾਲ ਸਿਰਫ ਦੱਸਣਾ ਹੀ ਹੈ ਕਿ ਅਸੀਂ ਅਧਿਆਪਕ ਹੈਗੇ, ਅਸੀਂ ਜੇ ਬੱਚਿਆਂ ਦੇ ਹੱਕ ਲਈ ਲੜ ਸਕਦੇ ਹਾਂ, ਬੱਚਿਆਂ ਨੂੰ ਪੜ੍ਹਾ ਸਕਦੇ ਹਾਂ ਕਿ ਆਜ਼ਾਦੀ ਕਿਵੇਂ ਮਿਲੀ, ਹੱਕ ਕੀ ਹੈ, ਤਾਂ ਅਸੀਂ ਆਪਦੇ ਹੱਕਾਂ ਲਈ ਵੀ ਲੜ ਸਕਦੇ ਹਾਂ। ਅੱਜ ਦਾ ਇਹ ਧਰਨਾ, ਅੱਜ ਦਾ ਇਹ ਮੋਰਚਾ ਸਾਰੇ ਸੰਗਰੂਰ ਦੇ ਅਧਿਆਪਕਾਂ ਦੇ ਸੈਲਫ ਰਿਸਪੈਕਟ ਲਈ ਲੱਗਿਆ। ਉਮੀਦ ਕਰਦੇ ਹਾਂ ਆਪਾਂ ਸਾਰੇ ਸੰਗਰੂਰ ਦੇ ਅਧਿਆਪਕਾਂ ਦੇ ਹੱਕਾਂ ਦੇ ਬਹਾਲ ਲਈ, ਸੈਲਫ ਰਿਸਪੈਕਟ ਦੇ ਬਹਾਲ ਲਈ ਇਕੱਠੇ ਇਸ ਅਫਸਰ ਨੂੰ ਸਬਕ ਸਿਖਾਵਾਂਗੇ ਤੇ ਇਸ ਤੋਂ ਮਾਫੀ ਮੰਗਵਾਵਾਂਗੇ ਤੇ ਦੱਸਾਂਗੇ ਕਿ ਤੁਹਾਨੂੰ ਕਿਸੇ ਵੀ ਅਧਿਆਪਕ ਦੀ ਇੱਜ਼ਤ ਨਾਲ ਖੇਲਣ ਦਾ ਅਧਿਕਾਰ ਨਹੀਂ। ਜੇ ਤੁਸੀਂ ਇੱਜ਼ਤ ਨਾਲ ਖੇਲੋਗੇ, ਇੱਜ਼ਤ ਤੁਹਾਡੀ ਵੀ ਨਹੀਂ ਬਚਣੀ। ਤੁਸੀਂ ਤਾਂ ਇੱਕ ਵਾਰੀ ਚਾਰ ਬੰਦੇ ਸਾਹਮਣੇ ਆਪਦਾ ਘਮੰਡ ਦਿਖਾ ਲਿਆ ਹੋਊਗਾ, ਪਰ ਸੈਂਕੜੇ ਸਾਹਮਣੇ ਜੋ ਮਾਫੀ ਮੰਗਣੀ ਪਈ ਨਾ, ਆਪਦੇ ਘਰੇ ਜਾਣ ਜੋਗੇ ਨਹੀਂ ਰਹਿਣਗੇ। ਤਾਂ ਇੰਨਾ ਹੀ ਕਹਿੰਦਾ ਹੋਇਆ, ਨਾਲ ਨਾਲ ਮੈਂ ਇੱਕ ਗੱਲ ਹੋਰ ਜ਼ਰੂਰ ਕਹਿਣਾ ਚਾਹੂੰਗਾ, ਇਹਨਾਂ ਅਫਸਰਾਂ ਨੂੰ ਕਮੀਆਂ ਤਾਂ ਬਹੁਤ ਦਿਖ ਜਾਂਦੀਆਂ, ਪਰ ਕਮੀਆਂ ਪੂਰੀਆਂ ਕੌਣ ਕਰੂਗਾ? ਕਈ ਸਾਲਾਂ ਤੋਂ ਸਕੂਲਾਂ ਦੇ ਵਿੱਚ ਕੰਪਿਊਟਰ ਨਹੀਂ ਆਏਗੇ, ਦਸ ਦਸ ਸਾਲਾਂ ਤੋਂ ਪੁਰਾਣੇ ਕੰਪਿਊਟਰ ਜਿਹੜੇ ਚੱਲਦੇ ਨਹੀਂ। ਉਦੋਂ ਨਹੀਂ ਇਹਨਾਂ ਅਫਸਰਾਂ ਨੂੰ ਧਿਆਨ ਹੁੰਦਾ ਕਿ ਅਸੀਂ ਸਕੂਲਾਂ 'ਚ ਨਵੇਂ ਕੰਪਿਊਟਰ ਵੀ ਲੈ ਕੇ ਆਉਣੇ ਆ। ਨਾਮ ਇਹਨਾਂ ਨੇ ਰੱਖਤੇ ਸਮਾਰਟ ਸਕੂਲ, ਪੈਰਾਮੀਟਰ ਰੱਖਤੇ, ਪਰ ਸਮਾਰਟ ਸਕੂਲ ਨੂੰ ਚਲਾਉਣ ਲਈ ਜਦੋਂ ਪ੍ਰੋਜੈਕਟ ਖਰਾਬ ਹੋਣਗੇ, ਉਹਨਾਂ ਨੂੰ ਠੀਕ ਵੀ ਕਰਾਉਣਾ ਹੈਗਾ। ਹੋਰ ਬਹੁਤ ਕੁਝ ਹੈ ਜਿਹੜਾ ਦੱਸਣ ਨੂੰ ਹੈ, ਪਰ ਸਮਾਂ ਘੱਟ ਹੋਣ ਕਰਕੇ ਮੈਂ ਇੱਥੇ ਹੀ ਗੱਲ ਕਰਦਾ, ਸਮਾਪਤ ਕਰਦਾ। ਪਰ ਇੰਨਾ ਜ਼ਰੂਰ ਕਹਿਣਾ ਚਾਹੂੰਗਾ, ਇਹਨਾਂ ਅਫਸਰਾਂ ਨੂੰ ਆਪਣੀ ਜ਼ਿੰਮੇਵਾਰੀ ਬੱਚਿਆਂ ਪ੍ਰਤੀ ਨਿਭਾਓ, ਆਪਣੀ ਜ਼ਿੰਮੇਵਾਰੀ ਅਧਿਆਪਕਾਂ ਪ੍ਰਤੀ ਨਿਭਾਓ, ਅਧਿਆਪਕਾਂ ਦੀਆਂ ਮੁਸ਼ਕਿਲਾਂ ਨੂੰ ਸਮਝੋ। ਅਧਿਆਪਕ ਆਪਦਾ ਸਾਰਾ ਸਮਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੱਚਿਆਂ ਦੇ ਹਿੱਤ ਲਈ ਲਾਉਂਦੇ ਆ। ਜੇ ਆਪਾਂ ਨਿਯਮ ਤੋੜ ਕੇ ਆਪਣੀ ਜੇਬ 'ਚ ਪੈਸੇ ਨਾ ਲਗਾਈਏ, ਮਿਡ ਡੇ ਮੀਲ ਆ ਪੱਕੇ ਸਕੂਲਾਂ 'ਚ। ਇੱਕ ਅਫਸਰ ਆਉਂਦਾ ਡੀਓ ਦਫ਼ਤਰ ਤੋਂ, ਚਮਚਾ ਇਹ ਚੈੱਕ ਕਰਦਾ ਹੈ, ਇਹ 'ਚ ਟਮਾਟਰ ਘੱਟ ਹੈ, ਇਹ 'ਚ ਨਮਕ ਘੱਟ ਹੈ। ਆਪਦੇ ਘਰੇ ਚਾਹੇ ਉਹਨੇ ਕਦੇ ਸਬਜ਼ੀ ਨਾ ਬਣਾ ਕੇ ਦੇਖੀ ਹੋਵੇ। ਬਠਿੰਡੇ ਮੈਂ ਆਪ ਦੇਖਿਆ ਕਿਸੇ।
ਮਿਡ ਡੇ ਮੀਲ ਵਰਕਰ ਜਿਨ੍ਹਾਂ ਦੀ ਤਨਖਾਹ ਦੋ ਤਿੰਨ ਚਾਰ ਹਜ਼ਾਰ ਰੁਪਇਆ, ਸੱਠ ਸੱਠ, ਸ਼ਰਮ ਆਉਂਦੀ ਹੈ ਕਹਿੰਦੇ ਹੋਏ ਸਾਡੇ ਅਫਸਰ ਹੈਗੇ ਇਹ ਜੀ। ਪਰ ਇਹਨਾਂ ਨੂੰ ਸਿਖਾਵਾਂਗੇ, ਇਹਨਾਂ ਨੂੰ ਤਹਿਜ਼ੀਬ ਨਹੀਂ ਸਿਖਾਵਾਂਗੇ, ਇਹਨਾਂ ਦੀ ਬਦਤਮੀਜ਼ੀ ਦਾ ਜਵਾਬ ਆਪਾਂ ਦਿੰਦੇ ਹੋਏ ਇਹਨਾਂ ਤੋਂ ਮਾਫੀਆਂ ਨਾ ਨਾ ਮੰਗਵਾਵਾਂਗੇ ਗਲਤ ਕੰਮਾਂ ਤੇ, ਇਹਨਾਂ ਨੂੰ ਅਕਲ ਨਹੀਂ ਆਉਣੀ। ਤਾਂ ਆਪਾਂ ਸਾਰੇ ਐਸੇ ਤਰੀਕੇ ਨਾਲ ਜਥੇਬੰਦਕ ਹੋ ਕੇ ਇੱਕ ਤਹਿਜ਼ੀਬ ਨਾਲ ਇਹਨਾਂ ਨੂੰ ਅਕਲ ਸਿਖਾਉਣੀ ਜ਼ਰੂਰੀ ਹੈ ਤੇ ਇਹਨਾਂ ਨੂੰ ਦੱਸਣਾ ਜ਼ਰੂਰੀ ਹੈ ਕਿ ਤੁਸੀਂ ਕਿਸੇ ਵੀ ਅਧਿਆਪਕ ਦੀ ਇੱਜ਼ਤ ਨਾਲ ਖਿਲਵਾੜ ਨਹੀਂ ਕਰ ਸਕਦੇ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਅਧਿਆਪਕ ਏਕਤਾ ਜ਼ਿੰਦਾਬਾਦ।
ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।